ਨਾਮਾ ਛੀਬਾ ਕਬੀਰੁ ਜੁੋਲਾਹਾ,
ਦੇਖ ਲਓ, ਨਾਮਦੇਵ ਭਗਤ ਨੂੰ ਛੀਂਬਾ ਲੋਕ ਕਹਿੰਦੇ ਸੀ, ਲੀੜੇ ਧੋ ਕੇ ਗੁਜ਼ਾਰਾ ਕਰਦਾ ਸੀ, ਅਤੇ ਕਬੀਰ ਨੂੰ ਲੋਕ ਜੁਲਾਹਾ ਕਹਿੰਦੇ, ਨੀਵੀਂ ਜਾਤ ਵਾਲਾ।
ਪੂਰੇ ਗੁਰ ਤੇ ਗਤ ਪਾਈ।
ਪੂਰਨ ਗੁਰਾਂ ਦੀ ਕਿਰਪਾ ਕਰਕੇ ਇਹਨਾਂ ਨੂੰ ਮੁਕਤ ਪਾ ਲਈ। ਸ੍ਰੀ Guru_Nanak_Dev ਜੀ ਕਬੀਰ ਪੰਥੀਆ ਸਾਧ ਸੰਗਤ ਜੀ ਭਾਈ ਲਹਿਣਾ ਸਿੰਘ ਜੀ ਨੇ ਤਵਾਰੀਖ ਬਣਾਈ ਹੈ। ਸਾਰੇ ਭਗਤ ਕਾਂਸੀ 'ਚ ਗੁਰੂ ਸਾਹਿਬ ਜੀ ਨੂੰ ਮਿਲੇ ਹੈ। ਰਾਮਾਨੰਦ ਜੀ ਵੀ ਮਹਾਰਾਜ ਨੂੰ ਮਿਲੇ ਹੈ। ਰਾਮਾਨੰਦ ਜੀ ਨੇ ਵੀ ਨਿਰਗੁਣ ਸਰਗੁਣ ਦੀ ਏਕਤਾ ਗੁਰੂ ਨਾਨਕ ਸਾਹਿਬ ਨਾਲ ਮਿਲ ਕੇ ਪਾਈ ਹੈ। ਗਿਆਨੀ ਗਿਆਨ ਸਿੰਘ ਨੇ ਵੀ ਲਿਖਿਆ ਭਗਤ ਸਾਰੇ ਕਾਂਸੀ ਵਿੱਚ ਗੁਰੂ ਸਾਹਿਬ ਨੂੰ ਮਿਲੇ ਹੈ। ਅਤੇ ਕਬੀਰ ਸਾਹਿਬ ਜੀ ਬਾਹਰੋਂ ਪੰਜ ਕੋਸੀ ਤੀਰਥ ਤੋਂ ਆਉਂਦੇ ਹੋਏ ਕਾਂਸੀ ਤੋਂ ਬਾਹਰ ਜੋ ਭਗਤ ਸਾਰੇ ਗੁਰੂ ਸਾਹਿਬ ਨੂੰ ਵਿਦਿਆ ਕਰਨ ਗਏ ਸੀ, ਉੱਥੇ ਮਹਾਰਾਜ ਨੂੰ ਮਿਲੇ ਸਨ ਕਬੀਰ ਜੀ। 106 ਸਾਲ ਦੀ ਕਬੀਰ ਦੀ ਉਦੋਂ ਉਮਰ ਸੀ। ਇਸ ਪ੍ਰਕਾਰ ਇਹ ਸਾਰੇ ਭਗਤ ਗੁਰੂ ਸਾਹਿਬ ਨਾਲ ਮਿਲੇ ਹਨ ਜੀ।
ਨਾਮਾ ਛੀਬਾ ਕਬੀਰੁ ਜੁੋਲਾਹਾ,
ਨਾਮਦੇਵ ਨੂੰ ਛੀਂਬਾ ਕਿਹਾ ਕਰਦੇ ਲੋਕ ਅਤੇ ਕਬੀਰ ਸਾਹਿਬ ਨੂੰ ਜੁਲਾਹਾ ਕਹਿੰਦੇ ਸਨ।
ਪੂਰੇ ਗੁਰ ਤੇ ਗਤ ਪਾਈ।
ਪੂਰਨ ਸਤਿਗੁਰੂ ਨਾਨਕ ਦੇਵ ਜੀ ਦੀ ਕਿਰਪਾ ਕਰਕੇ ਗਤ ਮੁਕਤੀ ਇਹਨਾਂ ਨੂੰ ਪਾ ਲਈ।
ਬ੍ਰਹਮ ਕੇ ਬੇਤੇ ਸ਼ਬਦ ਪਛਾਣ ਹੈ,
ਇਹ ਬ੍ਰਹਮ ਸਰੂਪ ਦੇ ਬੇਤੇ ਜਾਣੂ ਹੋ ਗਏ ਤੇ ਸ਼ਬਦ ਬ੍ਰਹਮ ਨੂੰ ਇਹਨਾਂ ਨੇ ਪਛਾਣ ਲਿਆ ਹੈ।
ਹਉ ਮੈਂ ਜਾਤ ਗਵਾਈ।
ਜਿਹੜੀ ਜਾਤ ਪਾਤ ਦੀ ਹਉਮੈ ਸੀ ਇਹਨਾਂ ਭਗਤਾਂ ਨੂੰ ਗਵਾਤੀ, ਨਾ ਜੁਲਾਹਾ ਪੁਣਾ ਰਿਹਾ, ਨਾ ਛੀਂਬਾ ਪੁਣਾ ਰਿਹਾ।
ਸੁਰ ਨਰ ਤਿਨ ਕੀ ਬਾਣੀ ਗਾਵੈ,
ਦੇਖ ਲਓ, ਦੇਵਤੇ ਜਿਹੜੇ ਹਨ ਨਰ ਪੁਰਸ਼ ਵੀ ਉਹਨਾਂ ਮਹਾਂਪੁਰਖਾਂ ਦੀ ਭਗਤਾਂ ਦੀ ਬਾਣੀ ਗਾਉਂਦੇ ਐ।
ਕੋਇ ਨਾ ਮੇਟੈ ਭਾਈ।
ਕੋਈ ਇਹਨਾਂ ਦੀ Gurbani ਨੂੰ ਮੇਟ ਨਹੀਂ ਸਕਦਾ। ਗੁਰੂ ਸਾਹਿਬ ਨੇ ਆਪਦੇ ਵਿੱਚ ਭੇਦ ਕੀਤੇ ਆ। ਭਗਤਾਂ ਦੀ ਬਾਣੀ ਨੂੰ ਆਪਦੇ ਸਰੂਪ ਵਿੱਚ ਮੇਲਿਆ, Gurbani ਵਿੱਚ ਭਗਤ ਬਾਣੀ ਨਾਲ ਲਾਈ ਹੈ, ਕੋਈ ਮਿਟਾ ਨਹੀਂ ਸਕਦਾ। ਹੇ ਭਾਈ, ਜਿਹੜਾ ਨੂੰ ਕੁਝ ਯਤਨ ਕੀਤੇ ਮਿਟਾਉਣ ਦੇ, ਉਹ ਆਪ ਹੀ ਮਿਟ ਗਏ।